ਸਰਕਾਰੀ ਬੈਂਕ ਕਰਮਚਾਰੀ 2 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਹੜਤਾਲ ਕਰ ਰਹੇ ਨੇ। ਪੀਟੀਆਈ ਦੇ ਹਵਾਲੇ ਤੋਂ ਇਹ ਖਬਰ ਮਿਲ ਰਹੀ ਹੈ। ਇਸ ਤੋਂ ਪਹਿਲਾਂ 12 ਨਵੰਬਰ ਨੂੰ ਤਨਖਾਹ ਦੇ ਵਿੱਚ ਵਾਧੇ ਦੇ ਲਈ ਬੈਂਕ ਕਰਮਚਾਰੀ ਇੱਕ ਦਿਨ ਦੀ ਹੜਤਾਲ ਤੇ ਗਏ ਸਨ। ਬੈਂਕ ਕਰਮਚਾਰੀਆਂ ਦੀ ਤਨਖਾਹ ਦੇ ਵਿੱਚ ਵਾਧੇ ਦਾ ਮੁੱਦਾ 2012 ਤੋਂ ਚੱਲਦਾ ਆ ਰਿਹਾ ਹੈ, ਪਰ IBA ਯਾਨੀ ਕਿ ਇੰਡੀਅਨ ਬੈਂਕ ਆਫ ਐਸੋਸੀਏਸ਼ਨ 11% ਵਾਧੇ ਤੋਂ ਅੱਗੇ ਨਹੀਂ ਵਧ ਰਹੀ ਹੈ। ਦੇਸ਼ ਦੇ ਵਿੱਚ ਕੁੱਲ 27 ਸਰਕਾਰੀ ਬੈਂਕ ਨੇ ਅਤੇ ਕਰੀਬਨ 50,000 ਤੋਂ ਜ਼ਿਆਦਾ ਇਸ ਦੀਆਂ ਸ਼ਾਖਾਵਾਂ ਨੇ। ਸਰਕਾਰੀ ਬੈਂਕ ਦੇ ਕਰਮਚਾਰੀ 2 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਹੜਤਾਲ ਕਰ ਰਹੇ ਨੇ। ਪੀਟੀਆਈ ਦੇ ਹਵਾਲੇ ਤੋਂ ਇਹ ਖਬਰ ਮਿਲ ਰਹੀ ਹੈ। ਇਸ ਤੋਂ ਪਹਿਲਾਂ 12 ਨਵੰਬਰ ਨੂੰ ਤਨਖਾਹ ਦੇ ਵਿੱਚ ਵਾਧੇ ਦੇ ਲਈ ਬੈਂਕ ਕਰਮਚਾਰੀਆਂ ਨੇ ਇੱਕ ਦਿਨ ਹੜਤਾਲ ਤੇ ਗਏ ਸਨ। ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਗੌਰਵ ਖੋਸਲਾ ਫੋਨ ਲਾਈਨ ਜ਼ਰੀਏ ਜੁੜੇ ਹੋਏ ਨੇ। ਗੌਰਵ, ਵਿਸਥਾਰ ਨਾਲ ਜਾਣਨਾ ਚਾਹਾਂਗੇ ਕਿ ਕੀ ਕੀ ਮੰਗਾਂ ਨੇ ਇਹਨਾਂ ਕਰਮਚਾਰੀਆਂ ਦੀ।
ਕਰੀਏ ਤਾਂ ਆਪਾਂ ਬਿਲਕੁਲ ਸਿਰਫ ਇਹਨਾਂ ਦੀ ਸਪਸ਼ਟ ਰੂਪ 'ਚ ਇੱਕੋ ਹੀ ਮੰਗ ਹੈ ਕਿ ਇਹਨਾਂ ਦੇ ਜਿਹੜਾ ਤਨਖਾਹ ਹੈ, 2012 ਤੋਂ ਇਹ ਮੰਗ ਕਰ ਰਹੇ ਨੇ ਕਿ ਇਹਨਾਂ ਦੀ ਤਨਖਾਹ 'ਚ ਵਾਧਾ ਕੀਤਾ ਜਾਏ। ਲੇਕਿਨ ਇੰਡੀਅਨ ਬੈਂਕ ਆਫ ਐਸੋਸੀਏਸ਼ਨ ਸਾਫ਼ ਤਰੀਕੇ ਨਾਲ ਕਹਿ ਰਿਹਾ ਕਿ ਜੇ ਕਰਮਚਾਰੀ ਦੀ ਤਨਖਾਹ 'ਚ ਵਾਧਾ ਹੋਏਗਾ ਤੇ ਕਾਫੀ ਬਜਟ ਜਿਹੜਾ ਹੈ ਬੈਂਕਾਂ ਦਾ ਕਾਫੀ ਵਿਗੜ ਜਾਏਗਾ। ਲੇਕਿਨ ਫਿਲਹਾਲ ਉਹ ਵਾਧੇ ਤੇ ਥੋੜੀ ਮੰਗ ਤੇ ਕਰ ਰਹੇ ਨੇ ਕਿ ਉਹ ਸਿਰਫ 11% ਵਾਧੇ ਜਿਹੜਾ ਵਾਧੇ ਦੀ ਮੰਗ ਕਰ ਰਹੇ ਨੇ। IBA ਕਹਿ ਰਿਹਾ ਕਿ ਸਿਰਫ 11% ਦਾ ਵਾਧਾ ਦਿੱਤਾ ਜਾਏਗਾ, ਲੇਕਿਨ ਇੰਡੀਅਨ ਬੈਂਕ ਆਫ ਐਸੋਸੀਏਸ਼ਨ ਕਹਿ ਰਿਹਾ ਕਿ ਜਿਸ ਤਰ੍ਹਾਂ ਮਹਿੰਗਾਈ ਲਗਾਤਾਰ ਵੱਧ ਰਹੀ ਹੈ, ਹਰ ਚੀਜ਼ ਮਹਿੰਗੀ ਹੋ ਰਹੀ ਹੈ, ਤੇ ਉਸ ਹਿਸਾਬ ਨਾਲ ਸਾਡਾ ਜਿਹੜਾ ਵੇਜ ਰੇਟ ਹੈ ਉਸ ਵਿੱਚ ਵਾਧਾ ਕੀਤਾ ਜਾਏ। ਲਗਭਗ 23% ਦੀ ਮੰਗ ਕਰ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ 25% ਦੀ ਮੰਗ ਕੀਤੀ ਗਈ ਸੀ, ਲੇਕਿਨ ਪਿਛਲੀ ਜਦ ਹੜਤਾਲ ਹੋਈ ਸੀ ਉਸ ਵੇਲੇ ਉਹਨਾਂ ਨੇ ਕਿਹਾ ਸੀਗਾ ਕਿ 23% ਤੱਕ ਕਿਸੇ ਹੱਦ ਤੱਕ ਉਹ ਮੰਨਣ ਨੂੰ ਤਿਆਰ ਹੈ, ਲੇਕਿਨ ਇੰਡੀਅਨ ਬੈਂਕ ਆਫ ਐਸੋਸੀਏਸ਼ਨ ਹੈ ਜਿਹੜਾ ਉਹ 11% ਤੱਕ ਹੀ ਅੜ ਰਿਹਾ। ਉਹ ਕਹਿ ਰਿਹਾ ਕਿ ਇਸ ਤੋਂ ਜ਼ਿਆਦਾ ਆਪਾਂ ਅਫੋਰਡ ਨਹੀਂ ਕਰ ਸਕਦੇ।
ਗੌਰਵ, ਇਸ ਦੇ ਨਾਲ ਇਸ ਦਾ ਕੀ ਅਸਰ ਵੇਖਣ ਨੂੰ ਮਿਲੇਗਾ ਜੇਕਰ 2 ਦਿਨਾਂ ਹੜਤਾਲ ਕੀਤੀ ਜਾਂਦੀ ਹੈ? ਕੀ ਨੁਕਸਾਨ ਇਸ ਦੇ ਹੋਣਗੇ?
ਦੇਖੋ, ਬਿਲਕੁਲ ਅਗਰ ਤੁਸੀਂ ਦੇਖੋ ਕਿ ਅਗਰ ਇੱਕ ਦਿਨ ਵੀ ਬੈਂਕ ਬੰਦ ਹੁੰਦਾ ਤੇ ਮੈਂ ਕਹਾਂਗਾ ਲੱਖਾਂ ਦੇ ਨਹੀਂ, ਲਗਭਗ ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ। ਦੇਖੋ, ਇਸ ਵਾਰ ਜਿਹੜੀ ਬੈਂਕ ਦੇ ਕਰਮਚਾਰੀ ਨੇ, ਲਗਭਗ 27 ਸਾਰਵਜਨਿਕ ਖੇਤਰ ਦੇ ਬੈਂਕ ਨੇ ਤੇ ਲਗਭਗ 8 ਲੱਖ ਕਰਮਚਾਰੀ ਨੇ, ਉਹ ਸਾਫ਼ ਤਰੀਕੇ ਨਾਲ ਕਹਿ ਰਹੇ ਕਿ ਇਸ ਵਾਰ ਜਿਹੜੀ ਹੜਤਾਲ ਹੋਏਗੀ ਇੱਕ ਦਿਨ ਦੀ ਨਹੀਂ ਹੋਏਗੀ, ਲਗਭਗ 4 ਦਿਨ ਦੀ ਹੋਏਗੀ।
ਜੀ
ਹਾਲਾਂਕਿ ਇਸ ਤੋਂ ਪਹਿਲਾਂ ਸ਼ਾਇਦ ਕੁਝ ਨਵੇਂ ਨਤੀਜੇ ਨਿਕਲਣ ਨੂੰ ਦੇਖਣ ਨੂੰ ਮਿਲਣ, ਕਿਉਂਕਿ ਸ਼ਾਇਦ ਅਰੁਣ ਜੇਟਲੀ ਵਿੱਤ ਮੰਤਰੀ ਨੇ ਜਿਹੜੇ ਉਹ ਇਸ ਵਿੱਚ ਇੰਟਰਫੇਅਰ ਕਰਨ ਕਿ ਏਡੀ ਲੰਬੀ ਹੜਤਾਲ ਹੋਣ ਨਾਲ ਜਿਹੜੇ ਬੈਂਕਾਂ ਦਾ ਨੁਕਸਾਨ ਹੈ ਲਗਭਗ ਕਰੋੜਾਂ ਰੁਪਏ 'ਚ ਚਲਾ ਜਾਏਗਾ, ਜਿਹੜਾ ਕਿ ਆਮ ਜਨਤਾ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ।
ਜੀ ਜੀ।